ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਕੀ ਕਿਸਾਨ ਯੂਨੀਅਨ ਇਕੱਠੀ ਹੋਈ?
ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਅਸੀਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਤੇ ਜੋ ਸਾਡੇ ਖਡੂਰ ਸਾਹਿਬ ਤੋਂ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਜੀ ਜੋ ਐਮਪੀ ਜਿੱਤੇ ਨੇ, ਉਹਨਾਂ ਨੂੰ ਲੋਕਾਂ ਨੇ ਬੜੀ ਆਸ ਉਮੀਦ ਦੇ ਨਾਲ ਬਹੁਤ ਭਾਰੀ ਬਹੁਮਤ ਨਾਲ ਜਿਤਾਇਆ। ਜਿੱਤਣ ਤੋਂ ਬਾਅਦ 'ਚ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੇ ਅੰਦਰ ਸਹੁੰ ਵੀ ਚੱਕ ਲਈ ਆ। ਸਹੁੰ ਚੱਕਣ ਤੋਂ ਬਾਅਦ 'ਚ ਵੀ ਉਹ ਅੱਜ ਜੇਲ੍ਹ ਦੇ ਵਿੱਚ ਨੇ। ਸਰਕਾਰਾਂ ਧੱਕਾ ਕਰ ਰਹੀਆਂ ਨੇ ਔਰ ਉਸ ਧੱਕੇ ਦੇ ਖਿਲਾਫ ਆ ਜਿਹੜੀ ਅਸੀਂ ਅੱਜ ਆਵਾਜ਼ ਉਠਾਈ ਆ, ਕਿਉਂਕਿ ਇਹ ਤੋਂ ਪਿੱਛੇ ਝਾਤੀ ਮਾਰ ਲਓ, 1978 ਤੋਂ ਲੈ ਲਓ, 1978 ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਲੋਕ ਨੇ, ਜਿਵੇਂ 1978 ਦੇ ਵਿੱਚ ਇੰਦਰਾ ਗਾਂਧੀ ਜੇਲ੍ਹ 'ਚ ਸੀ ਤੇ ਦੋ ਪਾਂਡੇ ਬ੍ਰਦਰ ਸੀ, ਉਹਨਾਂ ਨੇ ਜਹਾਜ਼ ਅਗਵਾ ਕੀਤਾ। ਇਹ ਦੋਨਾਂ ਨੂੰ, ਇੱਕ ਨੂੰ ਐਮਪੀ ਤੇ ਇੱਕ ਨੂੰ ਐਮਐਲਏ ਬਣਾ ਕੇ ਬਾਹਰ ਕੱਢਿਆ ਸੀ। ਪ੍ਰਤਿਗਿਆ ਸਾਧਵੀ ਜੋ ਮਾਲੀਆ ਗਾਉਂ ਮਹਾਰਾਸ਼ਟਰ ਦੇ ਵਿੱਚ, ਜਿਸ 'ਚ ਬੰਬ ਕਾਂਡ ਹੋਇਆ ਸੀ, ਉਹ ਬੰਬ ਕਾਂਡ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਜੇਲ੍ਹ ਦੇ ਵਿੱਚ ਬੰਦ ਸੀ। ਬੀਜੇਪੀ ਨੇ ਉਹਨੂੰ ਆਪਣਾ ਐਮਪੀ ਬਣਾ ਕੇ ਬਾਹਰ ਕੱਢਿਆ ਸੀ। ਸਿਮਰਨਜੀਤ ਸਿੰਘ ਮਾਨ 3 ਲੱਖ ਵੋਟਾਂ ਨਾਲ ਜਿੱਤ ਕੇ ਤਰਨਤਾਰਨ ਤੋਂ ਉਹ ਬਾਹਰ ਨਿਕਲੇ ਸੀ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਐਮਪੀ, ਐਮਐਲਏ ਆ। ਹੁਣ ਥੋੜ੍ਹੇ ਦਿਨ ਪਿੱਛੇ ਦੀ ਮਿਸਾਲ ਆ ਵੀ ਤਿੰਨ ਕਤਲ ਕਰਨ ਵਾਲਾ ਬੀਜੇਪੀ ਦਾ ਬੰਦਾ, ਜਿਹਨੂੰ ਗਵਰਨਰ ਸਾਹਿਬ ਨੇ ਆਪਣੇ ਅਹੁਦੇ ਦੀ ਵਰਤੋਂ ਕਰਦੇ ਹੋਏ ਉਹਨੂੰ ਰਿਹਾ ਕਰ ਦਿੱਤਾ, ਉਹਦੀ ਸਜ਼ਾ ਮਾਫ ਕਰ ਦਿੱਤੀ ਆ। ਇਹ ਦੇਸ਼ ਦੇ ਵਿੱਚ ਦੋ ਤਰ੍ਹਾਂ ਦਾ ਕਾਨੂੰਨ ਆ, ਆਮ ਲੋਕਾਂ ਲਈ ਇੱਕ ਆ, ਸਿੱਖ ਕੌਮ ਲਈ ਇੱਕ ਵਾ। ਸਿੱਖ ਕੌਮ ਨੂੰ ਬਦਨਾਮ ਕਰਨ ਲਈ, ਕਿਰਦਾਰ ਕੁਸ਼ੀ ਕਰਨ ਲਈ ਉਹਦੇ ਉੱਪਰ ਕਦੀ ਚਿੱਟਾ ਪਾਇਆ ਜਾਂਦਾ, ਕਦੀ ਉਹਨਾਂ ਉੱਪਰ ਐਨਐਸਏ ਲਾਈ ਜਾਂਦੀ ਆ। ਇਹ ਸਾਡੇ ਨਾਲ ਧੱਕਾ ਹੋ ਰਿਹਾ। ਅੱਜ ਖਡੂਰ ਸਾਹਿਬ ਹਲਕੇ ਨੂੰ ਇੱਕ ਵਿਕਾਸ ਦੀ ਲੋੜ ਆ। ਜਿਹੜਾ ਫੰਡ ਜਿਹੜਾ ਐਮਪੀ ਨੂੰ ਮਿਲਣਾ, ਉਹ ਆਣ ਕੇ ਉਹਨੇ ਹਲਕੇ ਤੇ ਖਰਚਣਾ। ਹਰ ਹਲਕੇ ਦੇ ਲੋਕਾਂ ਨੂੰ ਬੜੀਆਂ ਆਸਾਂ ਉਮੀਦਾਂ ਨੇ ਤੇ ਅਸੀਂ ਅੱਜ ਬੇਨਤੀ ਕਰਨ ਚੱਲੇ ਆ ਡੀਸੀ ਸਾਹਿਬ ਦੇ ਰਾਹੀਂ ਸਰਕਾਰ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਜੇਲ੍ਹ ਚੋਂ ਜਿਹੜਾ ਰਿਹਾ ਕੀਤਾ ਜਾਵੇ।
ਸਰ, ਅਗਲੀ ਰਣਨੀਤੀ ਕੀ ਹੋਏਗੀ?
ਇਸ ਤੋਂ ਬਾਅਦ ਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਫਿਰ ਇੱਕ ਮੁੱਖ ਮੰਤਰੀ ਨੂੰ ਮੰਗ ਪੱਤਰ ਦਿਆਂਗੇ, ਫਿਰ ਗਵਰਨਰ ਸਾਹਿਬ ਨੂੰ ਮੰਗ ਪੱਤਰ ਦਿਆਂਗੇ। ਆਖਰਕਾਰ ਇਹਨਾਂ ਨੂੰ ਮਜਬੂਰ ਕਰਾਂਗੇ ਭਈ ਇਹ ਜਿਹੜਾ ਐਮਪੀ ਜਿਹੜਾ ਜਿੱਤ ਗਿਆ ਔਰ ਸੰਵਿਧਾਨ ਦੀ ਸਹੁੰ ਚੱਕੀ ਆ, ਇਹਨੂੰ ਰਿਹਾ ਕਰਨ ਲਈ ਮਜਬੂਰ ਕਰਾਂਗੇ ਇਹਨਾਂ ਨੂੰ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਹੈਗਾ। ਇੱਥੋਂ ਜਿਹੜੀਆਂ ਸੰਗਤਾਂ ਹੁਣ ਇਕੱਠੀਆਂ ਹੋ ਕੇ ਜਿਹੜੀਆਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਜਿਹੜੇ ਵਰਕਰ, ਸੂਬਾ ਪ੍ਰਧਾਨ ਔਰ ਰਾਸ਼ਟਰੀ ਪ੍ਰਧਾਨ ਦੀ ਮੌਜੂਦਗੀ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਸਾਹਿਬ ਜਾ ਕੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਕਿ ਜਲਦ ਤੋਂ ਜਲਦ ਜਿਹੜੀ ਆ ਉਹਨਾਂ ਦੀ ਰਿਹਾਈ ਕੀਤੀ ਜਾਵੇ, ਤਾਂ ਕਿ ਉਹ ਆਪਣੇ ਜਿਹੜਾ ਉਹਨਾਂ ਦਾ ਹਲਕਾ ਹੈਗਾ ਉਹਦੀ ਜਿਹੜੀ ਆ ਉਹ ਨੁਮਾਇੰਦਗੀ ਉਹ ਕਰ ਸਕਣ। ਉਹਨਾਂ ਨੇ ਸਹੁੰ ਚੱਕ ਲਈ ਆ, ਲੇਕਿਨ ਇਹ ਸਰਕਾਰਾਂ ਦਾ ਜਿਹੜਾ ਇਹ ਪੱਖਪਾਤੀ ਜਿਹੜਾ ਵਤੀਰਾ ਵਾ, ਇਹ ਪੂਰਾ ਅਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਕਿ ਸਿੱਖ ਕੌਮ ਦੇ ਨਾਲ ਬਹੁਤ ਜ਼ਿਆਦਾ ਉਹ ਧੱਕਾ ਕਰ ਰਿਹਾ। ਇੱਕ ਇਹੋ ਜਿਹਾ ਐਮਪੀ ਜਿਹਦੇ ਖਿਲਾਫ ਕੋਈ ਪਰਚਾ ਹੀ ਨਹੀਂ ਦਰਜ ਭਾਰਤ ਦੇ ਵਿੱਚ, ਨਾ ਵਿਦੇਸ਼ ਦੇ ਵਿੱਚ ਕਿਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਪਰਚਾ ਵੀ ਹੋਵੇ ਨਾ, ਇਹਨਾਂ ਨੂੰ ਸਾਲ ਡੇਢ ਸਾਲ ਹੋ ਗਿਆ ਉਹਨਾਂ ਨੂੰ ਅੰਦਰ ਕੀਤਿਆਂ, ਤੇ ਹੁਣ ਤੱਕ ਉਹਨਾਂ ਦੇ ਖਿਲਾਫ ਜੇ ਕੋਈ ਸੀਗਾ ਇਹਨਾਂ ਕੋਲ, ਸਰਕਾਰ ਨੂੰ ਦੱਸ ਦੇਣਾ ਚਾਹੀਦਾ ਸੀ ਵੀ ਭਾਈ ਇਹਨਾਂ ਨੇ ਆਹ ਗੁਨਾਹ ਕਰਿਆ। ਜੇ ਤੁਸੀਂ ਵੈਸੇ ਹੀ ਕਿਸੇ ਦੇ ਉੱਤੇ ਨਜਾਇਜ਼ ਪਰਚੇ ਕਰੋਗੇ ਤਾਂ ਅਗਲਾ ਥਾਣੇ ਦੇ ਵਿੱਚ ਵੀ ਛਡਾਣ ਨਹੀਂ ਜਾਊਗਾ, ਤਾਂ ਫਿਰ ਹੋਰ ਕਿੱਥੇ ਛਡਾਣ ਜਾਊਗਾ? ਮੁੱਖ ਮੰਤਰੀ ਦੀ ਕੋਠੀ ਜਾਊਗਾ ਅਗਲਾ ਛਡਾਉਣੇ? ਜੇ ਉਹ ਥਾਣੇ ਗਏ ਆ, ਕੋਈ ਗੁਨਾਹ ਨਹੀਂ ਕੀਤਾ, ਨਜਾਇਜ਼ ਪਰਚਾ ਕਿਉਂ ਕਰਿਆ? ਔਰ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਨਜਾਇਜ਼ ਪਰਚਾ ਹੋ ਗਿਆ ਸੀਗਾ, ਅਸੀਂ ਕੈਂਸਲ ਕਰਦੇ ਹਾਂ। ਸਰਕਾਰ ਨੇ ਕੈਂਸਲ ਕਰਤਾ, ਪ੍ਰਸ਼ਾਸਨ ਨੇ, ਫਿਰ ਉਹਨਾਂ ਦੇ ਉੱਤੇ ਉਹ ਕਿਉਂ ਲਾਇਆ ਉਹਨਾਂ ਨੇ? ਐਨਐਸਏ ਤਾਂ ਬਣਦੀ ਨਹੀਂ ਹੈਗੀ। ਇਹ ਜਿਹੜੀਆਂ ਕੇਂਦਰ ਸਰਕਾਰ ਦੀ ਨੀਤੀ ਵੀ ਸਾਡੇ ਲਈ ਮਾੜੀ ਆ, ਔਰ ਸਾਡੇ ਕੁਝ ਆਪਣੇ ਜਿਹੜੇ ਆ ਉਹ ਨਾਲ ਰਲੇ ਹੋਏ ਨੇ ਕੇਂਦਰ ਸਰਕਾਰ ਨੇ, ਜਿਨ੍ਹਾਂ ਨੇ ਉਹਦੇ ਅਮਿਤ ਸ਼ਾਹ ਦੇ ਕੰਨ ਭਰ ਕੇ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਪਰਚਾ ਕਰਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।